ਕਵੀ ਸੰਤੋਖ ਸਿੰਘ ਕਹਿੰਦੇ ਭਾਰਤ ਦੇ ਇਸ ਖਿੱਤੇ ਵਿੱਚ ਕੇਵਲ ਇਸਲਾਮ ਦਾ ਰਾਜ ਹੁੰਦਾ, ਇੱਥੇ ਨਾ ਮੰਦਰਾਂ ਦੇ ਵਿੱਚ ਟੱਲ ਖੜਕਦੇ, ਨਾ ਕੋਈ ਵੇਦ ਤੇ ਪੁਰਾਣਾਂ ਦੀ ਗੱਲ ਕਰਦਾ, ਇੱਥੇ ਹਰ ਬੰਦੇ ਦੇ ਹੱਥ ਵਿੱਚ ਕੁਰਾਨ ਹੁੰਦੀ, ਇੱਥੇ ਪਾਪਾਂ ਦਾ ਬੋਲਬਾਲਾ ਹੁੰਦਾ ਅਗਰ ਗੁਰੂ ਗੋਬਿੰਦ ਸਿੰਘ ਮਹਾਰਾਜ ਨਾ ਹੁੰਦੇ। ਕਵੀ ਸੰਤੋਖ ਸਿੰਘ ਕਹਿੰਦੇ ਛਾਏ ਜਾਤੀ ਏਕਤਾ ਅਨੇਕਤਾ ਬੁਲਾਏ ਜਾਤੀ। ਇਹ ਜਿਹੜੇ ਤਰ੍ਹਾਂ ਤਰ੍ਹਾਂ ਦੇ ਲੋਕ ਹੈ ਨਾ, ਵਰਨਾ ਆਸ਼ਰਮਾਂ ਦੇ ਵਿੱਚ ਵੰਡੇ ਹੋਏ, ਇਹ ਸਾਰੇ ਨਾ ਹੁੰਦੇ, ਸਾਰਾ ਕੁਝ ਖਤਮ ਹੋ ਜਾਂਦਾ, ਕੇਵਲ ਇਸਲਾਮ ਹੁੰਦਾ। ਛਾਏ ਜਾਤੀ ਏਕਤਾ ਅਨੇਕਤਾ ਬੁਲਾਏ ਜਾਤੀ, ਹੋਵਤੀ ਕੁਚੀਲਤਾ ਕਤੇਬਨ ਕੁਰਾਨ ਕੀ, ਪਾਪ ਹੀ ਪਰਪੱਕ ਜਾਤੇ ਧਰਮ ਤਸਕ ਜਾਤੇ, ਵਰਨ ਗਰਕ ਜਾਤੇ ਸਹਿਤ ਬਦਾਨ ਕੀ। ਦੇਵੀ ਦੇਵ ਦੋਹਰੇ ਸੰਤੋਖ ਸਿੰਘ ਦੂਰ ਹੋਤੇ, ਰੀਤ ਮਿਟ ਜਾਤੀ ਕਥਾ ਬੇਦਨ ਪੁਰਾਣ ਕੀ। ਸ਼੍ਰੀ ਗੁਰੂ ਗੋਬਿੰਦ ਸਿੰਘ ਪਾਵਨ ਪਰਮ ਸੂਰ, ਮੂਰਤ ਨਾ ਹੋਤੀ ਜੋ ਪੇ ਕਰੁਣਾ ਨਿਧਾਨ ਕੀ। ਜੇ ਕਿਰਪਾ ਦਾ ਖਜ਼ਾਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਨਾ ਹੁੰਦਾ, ਇਹ ਦੇਸ਼ ਦਾ ਨਕਸ਼ਾ ਕੁਝ ਹੋਰ ਹੋਣਾ ਸੀ। ਤਾਂ ਹੀ ਇੱਕ ਵਿਦਵਾਨ ਲਿਖਦਾ ਹੈ, ਇਹ ਦੇਸ਼ ਦੇਸ਼ ਨਾ ਹੋਤਾ ਅਗਰ ਗੁਰੂ ਦਸ਼ਮੇਸ਼ ਨਾ ਹੋਤਾ। ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਬਲੇ ਤੇ ਕੁਚਲੇ ਲੋਕਾਂ ਦੇ ਅੰਦਰ ਅਣਖ ਨਾ ਭਰਦੇ, ਸਵੈਮਾਨ ਨਾ ਭਰਦੇ, ਵੀਰਤਾ ਨਾ ਭਰਦੇ, ਤੇ ਉਸ ਵੇਲੇ ਸਮੇਂ ਦਾ ਹਾਕਮ ਔਰੰਗਜ਼ੇਬ ਜਿਹੜਾ ਖੁਦ ਸੁੰਨੀ ਮੁਸਲਮਾਨ ਸੀ, ਜਿੱਥੇ ਉਹਨੇ ਗੈਰ ਮੁਸਲਮਾਨਾਂ ਤੇ ਜ਼ੁਲਮ ਕੀਤੇ, ਉੱਥੇ ਉਹਨੇ ਸ਼ੀਆ ਮੁਸਲਮਾਨਾਂ ਤੇ ਵੀ ਜ਼ੁਲਮ ਕੀਤੇ। ਤਾਂ ਹੀ ਬੁੱਲੇ ਸ਼ਾਹ ਕਹਿੰਦਾ ਇਸ ਭਾਰਤ ਦੇ ਖਿੱਤੇ ਵਿੱਚ ਕੇਵਲ ਸੁੰਨੀ ਮੁਸਲਮਾਨ ਹੋਣੇ ਸੀ। ਨਾ ਕਹੂੰ ਅਬ ਕੀ, ਨਾ ਕਹੂੰ ਜ਼ਬ ਕੀ, ਬਾਤ ਕਹੂੰ ਮੈਂ ਤਬ ਕੀ, ਅਗਰ ਵੀ ਨਾ ਹੋਤੇ ਗੁਰੂ ਗੋਬਿੰਦ ਸਿੰਘ ਤਾਂ ਸੁਣਤ ਹੋਤੀ ਸਭ ਕੀ। ਕਹਿੰਦਾ ਮੈਂ ਉਸ ਵੇਲੇ ਦੀ ਗੱਲ ਕਰ ਰਿਹਾ ਹਾਂ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਨ। ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨਾ ਹੁੰਦੇ, ਸਾਰਿਆਂ ਦੀ ਸੁੰਨਤ ਹੋਣੀ ਸੀ। ਹਕੀਮ ਮਿਰਜ਼ਾ ਅੱਲਾ ਜ਼ਾਰ ਖਾਨ ਜੋਗੀ ਇੱਕ ਮੁਸਲਮਾਨ ਵਿਦਵਾਨ ਕੀ ਕਹਿ ਰਿਹਾ ਹੈ? ਮਿਰਜ਼ਾ ਅੱਲਾ ਜ਼ਾਰ ਖਾਨ ਜੋਗੀ ਕਹਿੰਦਾ ਦੁਨੀਆ ਦੇ ਲੋਗੋ ਇਨਸਾਫ ਕਰਿਓ ਜੇ, ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਸੰਸਾਰ ਦੇ ਵਿੱਚ ਕੋਈ ਨਹੀਂ। ਇਨਸਾਫ ਕਰੇ ਜ਼ੀ ਮੈਂ ਜ਼ਮਾਨਾ ਤੋਂ ਜ਼ਕੀ ਹੈ, ਕਹਿ ਦੋ ਗੁਰੂ ਗੋਬਿੰਦ ਕਾ ਸਾਨੀ ਹੀ ਨਹੀਂ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਕੋਈ ਨਹੀਂ। ਕੋਈ ਵੀ ਐਸਾ ਰਹਿਬਰ ਪੈਗੰਬਰ ਅਵਤਾਰ ਨਹੀਂ ਹੋਇਆ ਜਿਹਦੀਆਂ ਅੱਖਾਂ ਦੇ ਸਾਹਮਣੇ ਉਹਦੇ ਪੁੱਤਰ ਨੂੰ ਕੋਈ ਦੁੱਖ ਆਇਆ ਹੋਵੇ, ਕਸ਼ਟ ਆਇਆ ਹੋਵੇ ਤੇ ਉਹ ਪੈਗੰਬਰ ਡੋਲਿਆ ਨਾ ਹੋਵੇ। ਜਿਹੜੇ ਵੀ ਪੈਗੰਬਰ ਅਵਤਾਰ ਦੇ ਸਾਹਮਣੇ ਉਹਦੇ ਪੁੱਤਰ ਦਾ ਦੁੱਖ ਆਇਆ, ਸਾਰੇ ਡੋਲ ਗਏ। ਧੰਨ ਸਨ ਗੁਰੂ ਗੋਬਿੰਦ ਸਿੰਘ ਮਹਾਰਾਜ। ਕਟਵਾ ਕੇ ਪਿਸਰ ਚਾਰ, ਪਿਸਰ ਕਹਿੰਦੇ ਨੇ ਪੁੱਤਰ ਨੂੰ, ਕਟਵਾ ਕੇ ਪਿਸਰ ਚਾਰ, ਇੱਕ ਆਂਸੂ ਨਾ ਗਰਾਇਆ, ਰੁਤਬਾ ਗੁਰੂ ਗੋਬਿੰਦ ਸਿੰਘ ਨੇ ਰਿਸ਼ੀਓਂ ਕਾ ਬੜਾਇਆ। ਸਤਿਗੁਰੂ ਨੇ ਤੇ ਬਾਕੀ ਅਵਤਾਰਾਂ ਦਾ ਵੀ ਰੁਤਬਾ ਜਿਹੜਾ ਸੀ ਉੱਚਾ ਕਰ ਦਿੱਤਾ, ਕਿਉਂਕਿ ਉਹਨਾਂ ਵਰਗਾ ਹੋਰ ਕੋਈ ਨਹੀਂ। ਤਾਂ ਹੀ ਜੋਗੀ ਜੀ ਇੱਕ ਗੱਲ ਕਹਿੰਦੇ ਐ, ਕਹਿੰਦੇ ਕਰਤਾਰ ਕੀ ਸਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਤਾਰੀਫ ਹੋ ਗੋਬਿੰਦ ਕੀ ਉਹ ਕਮ ਹੈ। ਜਿੰਨੀ ਵੀ ਸਿਫਤ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੀਤੀ ਜਾਏ ਉਨੀ ਥੋੜੀ ਹੈ, ਕਿਉਂਕਿ ਉਹਦੀ ਸਿਫਤ ਹੋ ਹੀ ਨਹੀਂ ਸਕਦੀ।
ਗੁਰੂ ਗੋਬਿੰਦ ਸਿੰਘ ਮਹਾਰਾਜ ਜਿਨ੍ਹਾਂ ਨੇ ਪੈਰ ਪੈਰ ਤੇ ਰਾਜ ਨੂੰ ਠੋਕਰਾਂ ਮਾਰ ਕੇ ਆਪਣੇ ਪਿਆਰੇ ਪੁੱਤਰਾਂ ਨੂੰ ਮੌਤ ਦੀ ਝੋਲੀ ਵਿੱਚ ਪਾ ਕੇ ਫਿਰ ਵੀ ਕਰਤਾਰ ਦਾ ਸ਼ੁਕਰ ਗੁਜ਼ਾਰਿਆ। ਤੇ ਤਾਂ ਹੀ ਸਫਰੀ ਜੀ ਇੱਕ ਗੱਲ ਲਿਖਦੇ ਐ, ਉਹ ਕਹਿੰਦੇ ਨੇ, ਰਾਹੀ ਕੋਈ ਪ੍ਰੀਤ ਦੀਆਂ ਮੰਜ਼ਲਾਂ ਦਾ ਏਦਾਂ ਮੰਜ਼ਿਲ ਮਕਾਮ ਦਾ ਵੇਖਿਆ ਨਾ, ਪੈਰ ਪੈਰ ਤੇ ਰਾਜ ਨੂੰ ਮਾਰ ਠੋਕਰ ਹੀਰੇ ਲਾਲ ਲੁਟਾਵਦਾ ਵੇਖਿਆ ਨਾ, ਪਿਤਾ ਕੋਈ ਵੀ ਪੁੱਤ ਦੀ ਲਾਸ਼ ਉੱਤੇ ਗੀਤ ਖੁਸ਼ੀ ਦੇ ਗਾਵੰਦਾ ਵੇਖਿਆ ਨਾ। ਐਸਾ ਕੋਈ ਵੀ ਨਹੀਂ ਹੋ ਸਕਦਾ ਜਿਹੜਾ ਪੁੱਤਰ ਦੀਆਂ ਲਾਸ਼ਾਂ ਦੇ ਉੱਪਰ ਖੁਸ਼ੀਆਂ ਦੇ ਗੀਤ ਗਾਉਂਦਾ ਹੋਵੇ, ਉਹ ਕੇਵਲ ਗੁਰੂ ਗੋਬਿੰਦ ਸਿੰਘ ਮਹਾਰਾਜ ਹੋ ਸਕਦਾ ਹੈ। ਇਸੇ ਲਈ ਦੁਨੀਆ ਦੇ ਲੋਗੋ ਇਨਸਾਫ ਕਰਿਓ ਜੇ। ਜੋਗੀ ਜੀ ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਕੋਈ ਨਹੀਂ ਸੰਸਾਰ ਤੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨਾ ਹੁੰਦੇ ਸ਼ਕਲ ਸੂਰਤ ਹੋਰ ਹੀ ਹੋਣੀ ਸੀ ਅੱਜ ਹਿੰਦ ਦੀ, ਗਰਜਦੀ ਨਾ ਜੇ ਕਿਤੇ ਤਲਵਾਰ ਗੁਰੂ ਗੋਬਿੰਦ ਦੀ। ਜੇ ਗੁਰੂ ਗੋਬਿੰਦ ਸਿੰਘ ਜੀ ਸ਼ਮਸ਼ੀਰ ਨਾ ਉਠਾਉਂਦੇ, ਇਹ ਸੰਸਾਰ ਦਾ, ਇਹ ਭਾਰਤ ਦਾ ਨਕਸ਼ਾ ਹੀ ਕੁਝ ਹੋਰ ਹੋਣਾ ਸੀ।